ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kudrat' creations ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਤੁਹਾਨੂੰ ਪਤਾ ਜਿਵੇਂ ਆਪਾਂ ਜਿਹੜੀਆਂ ਲਾਸਟ ਵੀਡੀਓ ਮੈਂ ਅਪਡੇਟ ਕੀਤੀ ਸੀ, ਮਤਲਬ ਪਲਾਜੋ ਦੀ, ਆਪਾਂ ਪੈਂਟ ਪਲਾਜੋ ਦੀ ਕਟਿੰਗ ਕੀਤੀ ਸੀਗੀ, ਹੈ ਨਾ? ਤੇ ਮੈਨੂੰ ਨਾ ਬਹੁਤ ਜ਼ਿਆਦਾ ਮੇਰੇ ਸਬਸਕ੍ਰਾਈਬਰਸ ਦਾ ਮੈਸੇਜ ਆਉਂਦਾ ਪਿਆ ਸੀਗਾ ਕਿ ਮੈਡਮ, ਤੁਸੀਂ ਕਟਿੰਗ ਤਾਂ ਅਪਲੋਡ ਕਰਤੀ ਆ, ਹੁਣ ਤੁਸੀਂ ਸਟਿਚਿੰਗ ਅਪਲੋਡ ਕਰੋ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਭੈਣਾਂ ਦਾ ਬਹੁਤ ਜ਼ਿਆਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਸੋਹਣੇ ਸੋਹਣੇ ਕਮੈਂਟ ਕੀਤੇ, ਤੇ ਉਹਨਾਂ ਦੀ ਸੋ ਡਿਮਾਂਡ ਤੇ ਆਪਾਂ ਅੱਜ ਪੈਂਟ ਪਲਾਜੋ ਦੀ ਕਟਿੰਗ ਲੈ ਕੇ ਆਏ ਆ। ਇਹ ਬਹੁਤ ਹੀ ਜ਼ਿਆਦਾ ਸੋਹਣੇ ਤਰੀਕੇ ਦੇ ਨਾਲ ਪੈਂਟ ਬਿਲਕੁਲ ਰੈਡੀਮੇਡ ਟਾਈਪ ਬਣੂਗੀ, ਕੋਈ ਅੰਦਾਜ਼ਾ ਨਹੀਂ ਲਾ ਸਕੂਗਾ ਵੀ ਆਪਾਂ ਆਪ ਸਟਿਚ ਕੀਤੀ ਹੈ ਕਿ ਰੈਡੀਮੇਡ ਤਰੀਕੇ ਦੇ ਨਾਲ ਲਈ ਆ, ਰੈਡੀਮੇਡ ਲਈ ਆ ਆਪਾਂ, ਹਨਾ? ਸੋ ਸਾਰੀ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖੋਗੇ ਤੇ ਮਤਲਬ ਪੂਰੀ ਵੀਡੀਓ ਦੇਖਣ ਤੋਂ ਬਾਅਦ ਜੇ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ, ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਐਂਡ ਜੇ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰਦੇ ਪਏ ਹੋ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ, ਠੀਕ ਹੈ? ਸੋ ਇਹ ਜਿਹੜੀ ਪੈਂਟ ਪਲਾਜ਼ੋ ਆ, ਇਹ ਆਪਾਂ ਹੁਣ ਸਟਿਚ ਕਰਨੀ ਹੈ ਜਿਹੜੀ ਕੀ ਆ, ਸਟਾਰਟ ਕਰਦੇ ਆ। ਆ ਦੇਖੋ, ਇਹਦੇ ਵਾਸਤੇ ਆਪਾਂ ਦੋ ਪਾਸੇ ਕਟਿੰਗ ਕੀਤੇ ਸੀ। ਇੱਕ ਤਾਂ ਪਿਛਲਾ ਪਾਸਾ ਕਟਿੰਗ ਕੀਤਾ ਸੀ ਜਿਹੜਾ ਆਪਾਂ ਦੋ ਇੰਚ ਵੱਧ ਤੇ ਕਟਿੰਗ ਕੀਤਾ ਸੀਗਾ, ਇੱਕ ਆਪਾਂ ਫਰੰਟ ਵਾਲਾ ਪਾਸਾ ਜਿਹੜਾ ਸੀਗਾ ਉਹ ਵਾਲੇ ਉਹਦੀ ਕਟਿੰਗ ਕੀਤੀ ਸੀ, ਠੀਕ ਹੈ? ਆਹ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਪਲਾਜ਼ੋ ਦੀ ਕਟਿੰਗ ਕੀਤੀ ਸੀ। ਆ ਦੇਖੋ, ਆਹ ਤਾਂ ਹੈਗਾ ਵਾ ਫਰੰਟ ਵਾਲਾ ਪਾਸਾ ਜਿਹਦੇ ਉੱਤੇ ਆਪਾਂ ਇਦਾਂ ਪਲੋਈਆਂ ਪਾਈਆਂ ਸੀਗੀਆਂ ਪਲੇਟਾਂ ਦੀਆਂ, ਮੈਂ ਤੁਹਾਨੂੰ ਮਾਰਕਿੰਗ ਕਿਹਾ ਸੀ ਕਰਨ ਵਾਸਤੇ, ਠੀਕ ਹੈ? ਇਹ ਤੁਸੀਂ ਪਲੋਈਆਂ, ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਇੱਥੇ ਪਲੇਟਾਂ ਪਾਉਣੀਆਂ ਵਾ, ਠੀਕ ਹੈ? ਇਹ ਫਰੰਟ ਪਾਸਾ ਸੀਗਾ ਤੇ ਆਹ ਸੀਗਾ ਜਿਹੜਾ ਇਹ ਪਿਛਲਾ ਪਾਸਾ ਆਪਾਂ ਕਟਿੰਗ ਕੀਤੀ ਸੀਗੀ, ਜਿਹੜਾ ਦੋ ਇੰਚ ਆਪਾਂ ਵਧਾ ਕੇ ਕੱਟਿਆ ਸੀਗਾ ਪਿਛਲੀ ਵੀਡੀਓ ਤੇ। ਤੇ ਜਿਨ੍ਹਾਂ ਨੇ ਵੀਡੀਓ ਇਹ ਕਟਿੰਗ ਵਾਲੀ ਵੀਡੀਓ ਸਿੱਖਣੀ ਹੈ, ਠੀਕ ਹੈ, ਉਹ ਚੈਨਲ ਤੇ ਜਾ ਕੇ ਵਿਜ਼ਿਟ ਕਰ, ਉੱਥੇ ਵਾਧੂ ਕਟਿੰਗ ਵਾਲੀਆਂ ਵੀਡੀਓ ਪਈਆਂ ਨੇ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦਿੱਤਾ, ਉਹ ਖੋਲ ਕੇ ਉੱਥੋਂ ਵੇਖ ਲਓ। ਸਾਰੀ ਕਟਿੰਗ ਬਹੁਤ ਸੌਖੇ ਤਰੀਕੇ ਦੇ ਨਾਲ ਕੀਤੀ ਹੋਈ ਆ। ਸੋ ਹੁਣ ਆਪਾਂ ਬਾਹਲਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਕੀ ਕਰਨਾ, ਆਪਾਂ ਇਹਦੀ ਸਟਿਚਿੰਗ ਤੇ ਆ ਜਾਂਦੇ ਆ। ਆਹ ਫਰੰਟ ਵਾਲੇ ਪੱਲੇ ਚੱਕ ਲਓ ਦੋਨੇ, ਠੀਕ ਹੈ? ਇਹ ਆਪਾਂ ਪਲੋਈਆਂ ਦੀਆਂ ਨਿਸ਼ਾਨੀਆਂ ਲਾਈਆਂ ਸੀਗੀਆਂ, ਠੀਕ ਹੈ? ਸੋ ਇਹ ਜਿਹੜੀਆਂ ਪਲੋਈਆਂ ਦੀਆਂ ਨਿਸ਼ਾਨੀਆਂ ਆਪਾਂ ਬੈਕ ਸਾਈਡ ਤੇ ਵੀ ਇਦਾਂ ਹੀ ਲਾ ਲੈਣੀਆਂ ਵਾ। ਆ ਦੇਖੋ, ਆ ਬੈਕ ਸਾਈਡ ਤੇ ਵੀ ਆਪਾਂ ਉਦਾਂ ਹੀ ਲਾ ਲਈਆਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਵਾ, ਆਪਾਂ ਜਿਹੜਾ ਆ ਜਿਹੜੀ ਝੋਲੀ ਆ, ਝੋਲੀ ਦੀ ਆ ਜਿਹੜੀ ਨਿਸ਼ਾਨੀ ਇੱਥੇ ਆਪਾਂ ਜਿਹੜੀ ਆ ਉਹ ਸਿਲਾਈ ਲਾ ਦਾਂਗੇ। ਇਹ ਜਿਹੜੀ ਤੁਸੀਂ ਸਿਲਾਈ ਲਾਉਣੀ ਹੈ ਬਿਲਕੁਲ ਬਰੀਕ ਬਖੇ ਦੀ ਹੋਣੀ ਚਾਹੀਦੀ, ਮੋਟੇ ਬਖੇ ਦੀ ਨਾ ਹੋਵੇ। ਆ ਜਿੱਥੇ ਤੇ ਤੁਸੀਂ ਨਿਸ਼ਾਨੀ ਲਾਈ ਸੀਗੀ, ਇਹਨੂੰ ਫਿਰ ਆਪਾਂ ਡਬਲ ਸਿਲਾਈ ਲਾਵਾਂਗੇ। ਕਦੀ ਵੀ ਤੁਸੀਂ ਭਾਵੇਂ ਸਲਵਾਰ ਦੀ ਝੋਲੀ ਭਾਵੇਂ ਪਲਾਜ਼ੋ ਦੀ, ਡਬਲ ਸਿਲਾਈ ਲਾਉਣੀ ਹੈ।
ਆ ਦੇਖੋ, ਆਪਾਂ ਸਿਲਾਈ ਲਾ ਲਈ। ਹੁਣ ਆਪਾਂ ਕੀ ਕਰਨਾ, ਇਹਨਾਂ ਨੂੰ ਖੋਲ੍ਹ ਦੇਣਾ। ਆ ਦੋ ਕੱਪੜੇ ਇਹਨਾਂ ਨੂੰ ਆਪਾਂ ਖੋਲ੍ਹ ਦਾਂਗੇ। ਖੋਲ੍ਹ ਕੇ ਹੁਣ ਜਿਹੜੀਆਂ ਆਪਾਂ ਪਲੇਟਾਂ ਤੇ ਨਿਸ਼ਾਨੀ ਲਾਈ ਸੀ, ਉਹ ਉਹ ਤੁਸੀਂ ਕਿਵੇਂ ਫੜਨਾ, ਇੱਥੋਂ ਫੜੋਗੇ ਤੁਸੀਂ, ਆਹ ਸੈਂਟਰ ਵਾਲੀ ਲਾਈਨ ਤੋਂ, ਠੀਕ ਹੈ। ਇਹ ਸੇਮ ਪਲੇਟ ਉੱਦਾਂ ਪਾਉਣੀ ਜਿਵੇਂ ਮੈਂ ਤੁਹਾਨੂੰ ਸ਼ਰਟ ਦੀ ਪਲੇਟ ਪਾਉਣੀ ਦੱਸਦੀ ਹੁੰਦੀ ਹਾਂ। ਦੇਖੋ, ਇੱਕ ਪੈਰ ਦੇ ਹਿਸਾਬ ਨਾਲ ਇਹਦੇ ਤੁਸੀਂ ਰੱਖੋਗੇ ਤੇ ਹੌਲੀ ਹੌਲੀ ਇੱਥੋਂ ਬਾਹਰ ਕੱਢ ਦੋਗੇ ਤੁਸੀਂ ਸਿਲਾਈ ਨੂੰ। ਆ ਦੇਖੋ, ਆਪਣੀ ਪਲੇਟ ਕਿੱਡੀ ਸਮੂਥ ਤੇ ਕਿੰਨੀ ਸੋਹਣੀ ਪਈ ਆ। ਆ ਦੇਖੋ, ਆ ਦੇਖੋ, ਆਪਣੀ ਪਲੇਟ ਪੈ ਗਈ ਆ, ਠੀਕ ਹੈ। ਆ ਦੇਖੋ, ਇੱਥੋਂ ਤੱਕ ਬਿਲਕੁਲ ਸਾਫ਼ ਸਫਾਈ ਦੇ ਨਾਲ ਪਈ ਆ। ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਜੀਆਂ ਪਲੇਟਾਂ ਵੀ ਪਾ ਲਾਂਗੇ। ਇਹ ਪਲੇਟਾਂ ਪਾਉਣੀਆਂ ਜ਼ਰੂਰੀ ਆ ਕਿਉਂਕਿ ਬੈਕ ਤੋਂ ਤੇ ਫਰੰਟ ਦੀ ਫਿਟਿੰਗ ਦਾ ਫਰਕ ਹੁੰਦਾ। ਚਾਰਾਂ ਪਲੇਟਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਪਾ ਲਾਂਗੇ, ਕਿਉਂਕਿ ਪਲੇਟਾਂ ਦੇ ਨਾਲ ਤੁਸੀਂ ਦੇਖਿਓ, ਜੇ ਪਲੇਟ ਪਾਏ ਹੋਏ ਆ ਨਾ, ਫਿਰ ਤੁਸੀਂ ਕਿਸੇ ਸ਼ਾਰਟ ਕਮੀਜ਼ ਦੇ ਨਾਲ ਵੀ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ। ਆ ਦੇਖੋ, ਆਪਾਂ ਚਾਰੇ ਪਲੇਟਾਂ ਪਾ ਲਈਆਂ। ਆ ਦੇਖੋ, ਆ ਫਰੰਟ ਆ, ਦੇਖੋ ਆਹ ਸਿਲਾਈ ਆ ਆਸਣ ਵਾਲੀ, ਆਹ ਪਲੇਟਾਂ। ਹੁਣ ਇਹਨੂੰ ਆਪਾਂ ਇੱਕ ਵਾਰੀ ਪਾਸੇ ਕਰ ਦਾਂਗੇ। ਹੁਣ ਆ ਜੋ ਬੈਕ ਸਾਈਡ ਤੇ, ਹੁਣ ਬੈਕ ਸਾਈਡ ਦੀ ਆਪਾਂ ਸੇਮ ਇਸੇ ਤਰ੍ਹਾਂ ਹੀ ਝੋਲੀ ਦੀ ਜਿਹੜੀ ਪਹਿਲਾਂ ਨਿਸ਼ਾਨੀ ਆ ਉਹਦੇ ਤੇ ਸਿਲਾਈ ਲਾ ਦਾਂਗੇ।
ਆ ਦੇਖੋ, ਆਪਾਂ ਝੋਲੀ ਤੇ ਨਿਸ਼ਾਨੀ ਲਾ ਲਈ ਆ। ਇਹਨਾਂ ਤੁਸੀਂ ਹੁਣ ਕੀ ਕਰੋਗੇ, ਹੁਣ ਆ ਇਹਦੀ ਵੀ ਝੋਲੀ ਤੇ ਨਿਸ਼ਾਨੀ ਲੱਗੀ, ਇਹਦੀ ਤੇ ਵੀ ਲੱਗ ਗਈ। ਹੁਣ ਫਰੰਟ ਸ਼ੇ ਤੁਸੀਂ ਫਰੰਟ ਵਾਲੇ ਪਾਸੇ ਨੂੰ ਫੜ ਲਓਗੇ। ਆ ਦੇਖੋ, ਇਹਦੇ ਵਿੱਚ ਇਹਦੇ ਵਾਸਤੇ ਆਪਾਂ ਕੀ ਕਰਾਂਗੇ, ਆ ਦੇਖੋ, ਆਪਾਂ ਬੁਕਰਮ ਦਾ ਪੀਸ ਲੈ ਲਿਆ ਇੱਕ। ਬੁਕਰਮ ਦਾ ਜਿਹੜਾ ਪੀਸ ਆ, ਇਹ ਹੈਗਾ ਵਾ ਡੇਢ ਇੰਚ, ਨਹੀਂ ਸਵਾ ਇੱਕ ਇੰਚ ਦਾ ਇਹ ਹੈਗਾ ਚੌੜਾਈ ਦੇ ਵਿੱਚ। ਤੇ ਜਿਹੜੀ ਤੁਸੀਂ ਇਹਦੀ ਦੇਖਣੀ ਆ ਵੀ ਇਹਨੂੰ ਕਿੰਨਾ ਆਪਾਂ ਲਾਉਣਾ ਕਿੰਨਾ ਵਾ, ਇੱਥੋਂ ਤੁਸੀਂ ਬੈਲਟ ਤੇ ਇੱਥੇ ਇੱਦਾਂ ਰੱਖ ਕੇ ਇਹਨੂੰ ਨਾਪ ਲਓਗੇ ਵੀ ਕਿੰਨਾ ਤੁਹਾਨੂੰ ਚਾਹੀਦਾ। ਦੇਖੋ, ਜਿੱਥੇ ਤੱਕ ਵੀ ਤੁਹਾਡਾ ਆਉਂਦਾ ਵਾ, ਆਹ ਦੇਖੋ ਇੱਥੇ ਤੱਕ ਆਉਂਦਾ, ਇੱਥੋਂ ਫੋਲਡ ਕਰ ਲਓਗੇ ਤੇ ਇਹਦੀ ਜਿਹੜੀ ਆ ਉਹ ਤੁਸੀਂ ਕਟਿੰਗ ਕਰ ਦਿਓਗੇ। ਆ ਦੇਖੋ, ਆਪਾਂ ਇਹਦੀ ਕਟਿੰਗ ਕਰਤੀ ਆ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੇ ਹਿਸਾਬ ਤੇ ਹੀ ਕਿ ਇਹ ਹੁਣ ਸਵਾ ਇੱਕ ਇੰਚ ਸੀ, ਹੁਣ ਆਪਾਂ ਕੀ ਕਰਾਂਗੇ, ਦੋ ਇੰਚ ਤੱਕ ਦੀ ਇੱਕ ਪੱਟੀ ਲੈ ਲਾਂਗੇ, ਇੰਨੀ ਹੀ ਚੌੜੀ, ਇੰਨੀ ਚੌੜੀ ਆਪਾਂ ਇੱਕ ਪੱਟੀ ਲਵਾਂਗੇ। ਆਹ ਦੇਖੋ, ਬੁਕਰਮ ਦੇ ਹਿਸਾਬ ਦੀ ਜਿਹੜੀ ਆਪਾਂ ਬੈਲਟ ਬਣਾਉਣੀ ਆ ਉਹਦੇ ਹਿਸਾਬ ਦੇ, ਠੀਕ ਹੈ, ਮੈਂ ਕੀ ਕੀਤਾ ਵਾ, ਆਹ ਤਿੰਨ ਇੰਚ ਚੌੜੀ ਇੱਕ ਪੱਟੀ ਲੈ ਲਈ ਆ, ਜਿੰਨੀ ਇਹਦੀ ਲੰਬਾਈ ਆ ਬੁਕਰਮ ਦੇ ਹਿਸਾਬ ਤੇ। ਇਹਨੂੰ ਮੈਂ ਕੀ ਕਰਨਾ, ਬੁਕਰਮ ਨੂੰ ਸੈਂਟਰ 'ਚ ਰੱਖ ਕੇ, ਆਹ ਦੇਖੋ, ਇਸ ਤਰੀਕੇ ਦੇ ਨਾਲ ਰੱਖ ਕੇ ਆਹ ਕੱਪੜਾ ਉੱਪਰ ਨੂੰ ਫੋਲਡ ਕਰਕੇ ਤੇ ਮੈਂ ਆਹ ਜਿਹੜੀ ਇੱਥੇ ਸਿੱਧੀ ਜਿਹੜੀ ਉਹ ਸਿਲਾਈ ਲਾ ਦੇਣੀ। ਆਹ ਦੇਖੋ, ਮੈਂ ਇਸ ਤਰੀਕੇ ਦੇ ਨਾਲ ਆਹ ਜਿਹੜੀ ਸਿਲਾਈ ਲਾਤੀ ਆ। ਹੁਣ ਆਪਾਂ ਕੀ ਕਰਨਾ, ਫਰੰਟ ਸਾਈਡ ਪਲਾਜੋ ਦੀ ਲੈ ਲੈਣੀ ਜਿਹਦੇ ਤੇ ਆਪਾਂ ਪਲੇਟਾਂ ਪਾਈਆਂ ਸੀ। ਫਰੰਟ ਪਲਾਜੋ ਦੀ ਸਿੱਧੀ ਸਾਈਡ ਤੇ ਪੱਟੀ ਦੀ ਪੁੱਠਾ ਪਾਸਾ ਇਹਨੂੰ ਉੱਪਰ ਰੱਖ ਕੇ ਜਿੱਥੇ ਜਿੱਥੇ ਆਪਾਂ ਆਹ ਸਿਲਾਈ ਲਾਈ ਇਹਦੇ ਉੱਪਰ ਉੱਪਰ ਆਪਾਂ ਫਿਰ ਤੋਂ ਜਿਹੜੀ ਆ ਉਹ ਸਿਲਾਈ ਲਾ ਕੇ ਇਹਨੂੰ ਅਟੈਚ ਕਰ ਦਾਂਗੇ। ਇਹ ਤੁਹਾਡਾ ਬੈਲਟ ਵਾਲਾ ਪਲਾਜੋ ਬਣ ਜਾਊਗਾ, ਬਹੁਤ ਸੋਹਣੀ ਇਹਦੀ ਫਿਨਿਸ਼ਿੰਗ ਆਊਗੀ।
ठीक है, मुझे लगता है ये ब्लैक की चाल है, इसीलिए इसे और ज्यादा नहीं छेड़ेंगे।
ਆ ਦੇਖੋ, ਆਪਾਂ ਪੱਟੀ ਲਾ ਲਈ ਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇਸ ਤਰੀਕੇ ਦੇ ਨਾਲ ਆ ਜਿਹੜਾ ਉਹ ਕਰ ਦਾਂਗੇ। ਤੁਸੀਂ ਇੱਥੇ ਸਿਲਾਈ ਲਾਉਣੀ ਆ ਤਾਂ ਲਾ ਸਕਦੇ ਹੋ, ਨਹੀਂ ਲਾਉਣੀ ਤਾਂ ਵੀ ਨਾ ਲਾਓ, ਕੋਈ ਚੱਕਰ ਨਹੀਂ। ਪਰ ਮੈਂ ਨਹੀਂ ਲਾਉਣੀ ਗੀ, ਕਿਉਂਕਿ ਥੋੜ੍ਹਾ ਦੇਖੋ ਆਪਣੇ ਆਪ ਤੁਸੀਂ ਦੇਖ ਲਓ ਰੈਡੀਮੇਡ ਸਟਾਈਲ ਲੱਗਦਾ ਪਿਆ, ਠੀਕ ਹੈ। ਤੁਸੀਂ ਲਾਉਣੀ ਆ ਤਾਂ ਲਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਇੱਦਾਂ ਕਰਕੇ ਇਹਦੇ ਉੱਤੇ ਉੱਤੇ ਬੈਠ ਮਸ਼ੀਨ ਆ ਜਿਹੜੀ ਤੁਸੀਂ ਉਹ ਲਾ ਸਕਦੇ ਆ। ਹੁਣ ਆਪਾਂ ਕੀ ਕਰਨਾ, ਬੈਕ ਸਾਈਡ ਲਵਾਂਗੇ। ਆਹ ਫਰੰਟ ਪਲਾਜੋ ਦੇ ਫਰੰਟ ਪਾਸੇ ਦੀ ਸਿੱਧੀ ਸਾਈਡ ਆ, ਆਹ ਗਿਆ ਆਪਣਾ ਪਿਛਲਾ ਪਾਸਾ, ਇਹਦਾ ਪੁੱਠਾ ਪਾਸਾ ਆਪਾਂ ਉੱਪਰ ਰੱਖਾਂਗੇ, ਠੀਕ ਹੈ। ਇੱਥੋਂ ਇੱਦਾਂ ਮਿਣੋ, ਆ ਦੇਖੋ ਇੱਥੋਂ ਫੜੋ ਤੇ ਪੌਂਚੇ ਵਾਲੇ ਪਾਸੇ ਆ ਜਾਓ ਜਿੱਥੇ ਪੌਂਚੇ ਆ।
अलीन, ध्यान मत भटकाओ, मैं अभी इसे
ਆ ਦੇਖੋ ਪੌਂਚੇ ਆ, ਆਹ ਸਿੱਧੇ ਪਾਸੇ ਦੋਨੇ ਅੰਦਰ ਆ, ਪੁੱਠਾ ਪਾਸਾ ਜਿਹੜਾ ਉਹ ਬਾਹਰਲੇ ਪਾਸੇ ਆ। ਆ ਆ ਉਹ ਸਾਈਡ ਜਿਹੜੀ ਆਪਣੀ ਲੈਗ ਦੀ ਸਾਈਡ ਵਾਲੀ ਹੁੰਦੀ, ਪੱਟ ਵਾਲੀ ਸਾਈਡ ਹੁੰਦੀ ਹੈ ਜਿਹੜੀ ਹਿੱਪ ਵਾਲਾ ਪਾਸਾ ਉਹ ਆ। ਇੱਥੋਂ ਅੱਧੇ ਇੰਚ ਦੇ ਫਰਕ ਤੇ ਆਪਾਂ ਸਿਲਾਈ ਲਾਉਣੀ ਸ਼ੁਰੂ ਕਰ ਦਾਂਗੇ। ਆ ਦੇਖੋ,
ये घर खरगोश का लोमड़ी या हाथी कर दिया है और हम अभी चलेंगे। अभी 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 अभी।
ਆ ਦੇਖੋ ਹੁਣ ਆਪਾਂ ਉੱਪਰਲੇ ਪਾਸੇ ਆ ਗਏ ਆ। ਆਹ ਆਪਣਾ ਬੈਲਟ ਥੱਲੇ ਲੱਗੀ ਹੋਈ ਆ, ਆਹ ਪਿਛਲੇ ਪਾਸੇ ਦੀ ਸਾਈਡ ਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇੱਥੇ ਆਪਾਂ ਐਡਜਸਟ ਕਰਨੀ ਆ ਇਲਾਸਟਿਕ। ਇਸ ਤਰੀਕੇ ਦੇ ਨਾਲ ਰੱਖੋਗੇ ਤੁਸੀਂ ਤੇ ਇਹਨੂੰ ਇਸ ਤਰੀਕੇ ਦੇ ਨਾਲ ਜਿਹੜੀ ਇੱਥੇ ਸਿੱਧੀ ਉਹ ਸਿਲਾਈ ਲਾ ਦੋਗੇ।
ठीक है, और हम वापस आएंगे।
ਇੱਧਰ ਦੇਖੋ, ਇੱਧਰੋਂ ਤਾਂ ਆਪਾਂ ਇਲਾਸਟਿਕ ਪਾਤੀ ਆ। ਹੁਣ ਆਪਾਂ ਦੂਜੇ ਪਾਸੇ, ਆਹ ਵਾਲੇ ਪਾਸੇ ਇਲਾਸਟਿਕ ਕਦੋਂ ਅਟੈਚ ਕਰਨੀ ਉਹ ਮੈਂ ਤੁਹਾਨੂੰ ਦੱਸਦੀ ਆ। ਆ ਦੂਜੇ ਪਾਸੇ ਆ ਜਾਓ, ਪੌਂਚੇ ਵਾਲੇ ਪਾਸੇ। ਆ ਦੇਖੋ, ਇਹਨੂੰ ਖੋਲ੍ਹ ਲਓ ਪੌਂਚੇ, ਇਹਨਾਂ ਦੋਨਾਂ ਪੌਂਚਿਆਂ ਨੂੰ ਨੀਚੋਂ ਆਪਸ ਨੂੰ ਫੜੋ, ਥੱਲਿਓਂ ਜਦੋਂ ਪਹੁੰਚੇ ਤੁਸੀਂ ਸਿਲਾਈ ਲਾਉਣੀ, ਥੱਲਿਓਂ ਉੱਪਰ ਨੂੰ ਲੈ ਕੇ ਜਾਣੀ ਆ ਸਿਲਾਈ। ਆ ਦੇਖੋ, ਆ ਪੌਂਚੇ ਆ ਦੋਨੇ, ਇੱਦੋਂ ਆਪਾਂ ਉੱਪਰ ਨੂੰ ਚੱਲਣਾ।
ऐसा लगता है यहाँ कोई जोरदार लड़ाई हुई थी और किसी ने भालू को घायल। सुनो, हम दो हैं और भालू एक। चलो आगे बढ़ते हैं। नहीं, एक है, लेकिन वो काम नहीं करता।
ਆ ਦੇਖੋ, ਹੁਣ ਆਪਾਂ ਉੱਪਰ ਤੱਕ ਆ ਆ ਚੱਲੇ ਆ ਸਿਲਾਈ ਦੇ। ਹੁਣ ਜਿਹੜਾ ਆਹ ਪਾਸਾ ਸੀ ਨਾ, ਆਪਾਂ ਇੱਕ ਪਾਸਾ ਅਟੈਚ ਕਰ ਲਿਆ ਸੀ, ਹੁਣ ਆਹ ਪਾਸਾ, ਇਹਨੂੰ ਬੁਕਰਮ ਨੂੰ ਸਿੱਧਾ ਕਰੋ ਇਸ ਤਰ੍ਹਾਂ, ਵੱਲ ਨਹੀਂ ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਕੱਪੜਾ ਨੂੰ ਦੇਖੋ ਵੀ ਕੱਪੜਾ ਬਿਲਕੁਲ ਸਿੱਧਾ। ਤੇ ਇਸੇ ਤਰੀਕੇ ਨਾਲ ਜਿਵੇਂ ਆਪਾਂ ਉਧਰ ਇਹਨੂੰ ਇਸ ਤਰ੍ਹਾਂ ਲਾ ਕੇ ਤੇ ਉੱਤੇ ਕੱਪੜਾ ਫੋਲਡ ਕੀਤਾ ਸੀ, ਠੀਕ ਹੈ, ਇਸੇ ਤਰੀਕੇ ਦੇ ਨਾਲ ਆਪਾਂ ਇੱਥੋਂ ਇਹਨੂੰ ਜਿਹੜੀ ਸਿੱਧੀ ਸਿਲਾਈ ਲਾ ਦਾਂਗੇ। ਆ ਦੇਖੋ,
कम से कम कुछ सभ्यता के
ਆ ਦੇਖੋ, ਆਪਾਂ ਇੱਧਰੋਂ ਵੀ ਅਟੈਚ ਕਰ ਲਿਆ, ਠੀਕ ਹੈ, ਇੱਧਰੋਂ ਵੀ ਬੁਕਰਮ ਇਹਨੂੰ ਇਲਾਸਟਿਕ ਨੂੰ ਅਟੈਚ ਕਰ ਲਿਆ। ਹੁਣ ਆਪਾਂ ਕੀ ਕਰਾਂਗੇ, ਇਸ ਤਰੀਕੇ ਦੇ ਨਾਲ ਇਹਨੂੰ ਖਿੱਚਾਂਗੇ, ਇਸ ਤਰੀਕੇ ਦੇ ਨਾਲ, ਠੀਕ ਹੈ। ਆਹ ਬੁਕਰਮ ਦਾ ਤੁਸੀਂ ਇਸ ਤਰੀਕੇ ਦੇ ਨਾਲ ਆਹ ਸੈਂਟਰ ਲੈ ਲੈਣਾ, ਠੀਕ ਹੈ। ਤੇ ਆਹ ਜਿਹੜੀ ਸਿਲਾਈ ਹੈ ਕੱਪੜੇ ਦੀ, ਆਹ ਦੇਖੋ, ਆਹ ਸੈਂਟਰ ਲੈ ਲਿਆ ਮੈਂ, ਤੇ ਆਹ ਜਿਹੜੀ ਸਿਲਾਈ ਹੈ ਕੱਪੜੇ ਦੀ, ਠੀਕ ਹੈ, ਇਹਨੂੰ ਤੁਸੀਂ ਇੱਥੇ ਰੱਖੋਗੇ, ਠੀਕ ਹੈ। ਜੇ ਤਾਂ ਤੁਸੀਂ ਇੱਦਾਂ ਕਰਨਾ, ਇੱਦਾਂ ਕਰ ਸਕਦੇ, ਇੱਥੇ ਰੱਖ ਕੇ ਇੱਕ ਹਲਕਾ ਜਿਹਾ ਤੁਹਾਨੂੰ ਦੱਸ ਦਿੰਦੇ ਹਾਂ, ਆਹ ਇੱਥੇ ਰੱਖਿਆ ਤੇ ਇੱਥੇ ਇੱਦਾਂ ਮੋੜ ਕੇ ਇੱਥੇ ਹਲਕੀ ਜਿਹੀ ਸੀਨ ਲਾ ਲਓ। ਜੇ ਨਹੀਂ ਵੀ ਕਰਨਾ, ਸਿੱਧਾ ਕਰਨਾ ਚਾਹੁੰਦੇ, ਸਿੱਧਾ ਕਰ ਲਓ, ਕੋਈ ਇਸ਼ੂ ਨਹੀਂ ਹੈਗਾ। ਆਹ ਦੇਖੋ, ਪਰ ਮੈਂ ਇੱਥੇ ਸੈਂਟਰ 'ਤੇ ਇੱਕ ਵਾਰੀ ਲਾ ਲਾਂਗੀ।
इन्हें कौन चित्रित और
ਹੁਣ ਆਪਾਂ ਕੱਢ ਦਾਂਗੇ। ਹੁਣ ਇੱਥੋਂ ਇੰਨਾ ਫਰਕ ਵੀ ਥੋੜ੍ਹਾ ਜਿਹਾ ਕੱਪੜਾ ਐਡਜਸਟ ਕਰਨਾ ਤੁਹਾਨੂੰ ਸੌਖਾ ਹੋ ਜਾਣਾ, ਠੀਕ ਹੈ। ਆਹ ਦੇਖੋ, ਹੁਣ ਇੱਦਾਂ ਕੀਤਾ,
मुझे लगता है ये हमारी जिम्मेदारी है कि हम इन्हें समझें।
ਠੀਕ ਹੈ, ਇਹਨੂੰ ਫੋਲਡ ਕਰਨਾ। ਬਸ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਜਿਹੜੀ ਤੁਹਾਡੀ ਸਿਲਾਈ ਆ ਉਹ ਬੁੱਕ ਇਹਦੇ 'ਤੇ ਇਲਾਸਟਿਕ 'ਤੇ ਨਹੀਂ ਆਉਣੀ ਚਾਹੀਦੀ। ਸਿਲਾਈ ਤੁਹਾਡੀ ਜਿਹੜੀ ਆ ਉਹ ਕੱਪੜੇ 'ਤੇ ਹੀ ਆਉਣੀ ਚਾਹੀਦੀ ਆ, ਇਲਾਸਟਿਕ 'ਤੇ ਬਿਲਕੁਲ ਵੀ ਸਿਲਾਈ ਨਹੀਂ ਆਉਣੀ ਚਾਹੀਦੀ। ਆ ਦੇਖੋ,
और
ਇੱਦਾਂ ਖਿੱਚੋ।
यहाँ बैग दे दो, लड़कियों को भारी चीजें नहीं उठानी चाहिए। तुमने उसमें क्या रखा? ये जाहिर है ज़रूरी चीजें हैं, लेकिन मैं उनके बिना बेहतर होता। ये कोई चीज नहीं है, ये किसी जान।
ਇਸੇ ਤਰੀਕੇ ਦੇ ਨਾਲ ਹੀ ਆਪਾਂ ਸਾਰੀ ਐਂਡ ਤੱਕ ਜਿਹੜੀ ਉਹ ਇਲਾਸਟਿਕ 'ਤੇ ਆਪਾਂ ਜਿਹੜੀ ਸਿਲਾਈ, ਜਿਹੜੀ ਇਲਾਸਟਿਕ ਤੋਂ ਥੱਲੇ ਵਾਲਾ ਜਿਹੜਾ ਕੱਪੜਾ ਉਹਦੇ 'ਤੇ ਸਿਲਾਈ ਲਾ ਲਾਂਗੇ।
ਆ ਦੇਖੋ, ਜਿਹੜੀ ਇਲਾਸਟਿਕ ਆਪਾਂ ਉਹ ਪਾ ਚੁੱਕੇ ਆ। ਹੁਣ ਕੀ ਕਰਨਾ, ਇਹਨੂੰ ਸੈਂਟਰ 'ਚੋਂ ਇੱਦਾਂ ਖਿੱਚ ਕੇ ਤੁਸੀਂ ਸਿੱਧੀ ਸਿਲਾਈ ਮਾਰ ਸਕਦੇ ਹੋ। ਜੇ ਨਹੀਂ ਮਸ਼ੀਨ ਖਿੱਚਦੀ ਤਾਂ ਫਿਰ ਆਪਾਂ ਸੂਈ ਦੇ ਨਾਲ ਇੱਕ, ਦੋ, ਤਿੰਨ, ਚਾਰ ਥਾਵਾਂ 'ਤੇ ਇੱਦਾਂ ਖਿੱਚ ਕੇ ਇਹਨੂੰ ਸੂਈ ਦੇ ਨਾਲ ਐਡਜਸਟ ਕਰ ਦਾਂਗੇ, ਠੀਕ ਹੈ। ਇਹ ਆਪਣੀ ਬੈਲਟ 'ਤੇ ਇਹਦਾ ਇਲਾਸਟਿਕ ਦਾ ਬਿਲਕੁਲ ਹੋ ਗਿਆ। ਪਰ ਤੁਸੀਂ ਜੇ ਤੁਹਾਡੀ ਮਸ਼ੀਨ ਵਧੀਆ ਵਰਕ ਕਰਦੀ ਆ, ਫਿਰ ਤੁਸੀਂ ਕੀ ਕਰਨਾ, ਇੱਦਾਂ ਰੱਖੋਗੇ, ਠੀਕ ਹੈ। ਆਹ ਵਾਲਾਂ ਨੂੰ ਇੱਦਾਂ ਸੈੱਟ ਕਰੋਗੇ, ਠੀਕ ਹੈ। ਵਾਲ ਆਪਾਂ ਸਾਰੇ ਸੈੱਟ ਕਰ ਲਏ। ਇਹਨੂੰ ਖਿੱਚਣਾ, ਖਿੱਚ ਕੇ ਆਪਾਂ ਸਿਲਾਈ ਜਿਹੜੀ ਲਾ ਦੇਣੀ ਆ। ਆ ਦੇਖੋ, ਠੀਕ ਹੈ, ਆਪਣੀ ਇਲਾਸਟਿਕ ਤੇ ਸਿਲਾਈ ਲੱਗ ਗਈ। ਹੁਣ ਆ ਜਾਓ ਤੁਸੀਂ ਇੱਧਰਲੇ ਪਾਸੇ, ਜਿਹੜੀ ਆਪਾਂ ਆਹ ਸਿਲਾਈ ਜਿਹੜੀ ਮਤਲਬ ਲੈਗਸ ਦੇ ਮਤਲਬ ਜਿਹੜੀ ਸੈਂਟਰ ਦੇ ਵਿੱਚ ਜਿਹੜੀ ਸੀਨ ਲੱਗਦੀ ਹੁੰਦੀ ਆ ਝੋਲੀ ਵਾਲੀ, ਠੀਕ ਹੈ। ਤੁਸੀਂ ਨੀਚੇ ਸ਼ੁਰੂ ਕਰਨਾ, ਨੀਚੇ ਸ਼ੁਰੂ ਕਰਨਾ ਉੱਪਰ ਵਾਲੇ ਪਾਸੇ। ਜੇ ਪਹਿਲਾਂ ਚਾਹੋ ਤਾਂ ਤੁਸੀਂ ਆਹ ਵੀ ਕੰਮ ਪਹਿਲਾਂ ਕਰ ਸਕਦੇ, ਜੇ ਤੁਸੀਂ ਬਿਗਨਰ ਹੋ ਫਿਰ ਤੁਸੀਂ ਪਹਿਲਾਂ ਹੀ ਇੱਥੋਂ ਇੱਦਾਂ ਫੱਟਾ ਮੋੜ ਲਓ। ਆਹ ਦੇਖੋ, ਆਹ ਤੁਸੀਂ ਜਿੱਥੇ ਨਿਸ਼ਾਨੀ ਲਾਈ ਸੀ ਇੱਥੋਂ ਇਸ ਤਰੀਕੇ ਦੇ ਨਾਲ ਇੱਥੋਂ ਮੋੜੋ, ਠੀਕ ਹੈ। ਇਹਨੂੰ ਅੰਦਰੋਂ ਫਿਰ ਅੱਧਾ ਇੰਚ ਅੰਦਰ ਨੂੰ ਮੋੜੋ, ਠੀਕ ਹੈ। ਤੇ ਇੱਥੇ ਆਪਾਂ ਕੀ ਕਰਾਂਗੇ, ਸਿਲਾਈ ਲਗਾ ਦਾਂਗੇ। ਅਗਲੇ ਪਲਾਜੋ ਵਿੱਚ ਤੁਹਾਨੂੰ ਦੂਸਰੀ ਦਾ ਕਿੱਦਾਂ ਸਿਲਾਈ ਲਾਉਣੀ ਉਹ ਵੀ ਦੱਸ ਦਾਂਗੇ। ਜੇ ਤੁਸੀਂ ਬਿਗਨਰ ਹੋ ਤਾਂ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਲਾ ਸਕਦੇ ਹੋ। ਇੱਦਾਂ ਤੁਹਾਨੂੰ ਸੌਖਾ ਹੋ ਜੂ, ਉੱਦਾਂ ਤੁਹਾਡੇ ਤੋਂ ਐਡਜਸਟਮੈਂਟ ਨਹੀਂ ਹੋਣੀਗੀ।
सड़क तक पहुंच ही गए। और सबसे डरावनी बात, वे सीधे हमारी कार की ओर जाते हैं।
ਆ ਦੇਖੋ,
नहीं, ये निश्चित रूप से तुम्हारे निशान नहीं है। देखो, यह तो किसी विशाल मुर्गी के निशान जैसा दिखता है। आलिन, ये खून है।
ਇਸ ਤਰੀਕੇ ਦੇ ਨਾਲ ਹੀ ਆਪਾਂ ਦੂਜੇ ਪਾਸੇ ਜਿਹੜੀ ਉਹ ਇੱਦਾਂ ਦੇਖੋ ਸਿਲਾਈ ਲੱਗ ਗਈ, ਆ ਦੇਖੋ, ਠੀਕ ਹੈ। ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਜੇ ਪਾਸੇ ਸਿਲਾਈ ਲਾ ਲਾਂਗੇ। ਸੋ ਦੇਖੋ, ਦੋਨੇ ਪਾਸੇ ਆਪਾਂ ਇਸ ਤਰੀਕੇ ਦੇ ਨਾਲ ਸਿਲਾਈ ਲਾ ਲਈ ਆ। ਫੱਟਾ ਥੱਲਿਓਂ ਜਿਹੜਾ ਪੈਂਟ ਵਾਲਾ ਮੋੜ ਲਿਆ। ਹੁਣ ਕੀ ਕਰਨਾ ਆਪਾਂ, ਇਸ ਤਰ੍ਹਾਂ ਆ ਪੁੱਠਾ ਪਾਸੇ ਨੂੰ ਉੱਪਰ ਕਰ ਲਾਂਗੇ, ਸਿੱਧਾ ਪਾਸਾ ਅੰਦਰਲੇ ਪਾਸੇ ਆ। ਇਹਨਾਂ ਦੋਨਾਂ ਪਹੁੰਚਾਂ ਨੂੰ ਆਪਸ 'ਚ ਜੋੜਾਂਗੇ। ਹੁਣ ਆਪਾਂ ਦੇਖਾਂਗੇ ਕਿ ਪਹੁੰਚਾ ਕਿੰਨਾ ਆਪਾਂ ਰੱਖਣਾ ਵਾ ਇਹਦਾ। ਆ ਦੇਖੋ, ਜੇ ਤਾਂ ਤੁਹਾਡੇ ਮਤਲਬ ਕਾਫੀ ਭਾਰਾ ਸਰੀਰ ਆ, ਠੀਕ ਹੈ, ਫਿਰ ਤਾਂ ਤੁਸੀਂ ਸੱਤ ਇੰਚ ਤੱਕ ਰੱਖ ਲਓ, ਨਹੀਂ ਤਾਂ ਸਾਢੇ ਛੇ ਇੰਚ ਦਾ ਪਹੁੰਚਾ ਰੱਖ ਲਓ, ਪਰਫੈਕਟ ਆ। ਤੇ ਜੇ ਬਾਹਲੇ ਪਤਲੇ ਹੋ ਫਿਰ ਛੇ ਇੰਚ ਦਾ ਵੀ ਰੱਖ ਲਓ, ਕੋਈ ਨਹੀਂ। ਆਪਾਂ ਸਾਢੇ ਛੇ ਇੰਚ ਦਾ ਇੱਥੇ ਪਹੁੰਚਾ ਜਿਹੜਾ ਉਹ ਰੱਖਿਆ। ਤੁਸੀਂ ਇਹਦੇ ਸਾਢੇ ਛੇ ਇੰਚ ਤੇ ਜਿਹੜੀ ਆ ਉਹ ਕੀ ਆ ਨਿਸ਼ਾਨੀ ਲਾ ਲਓ। ਇੱਥੇ ਆਪਾਂ ਡਬਲ ਸਿਲਾਈ ਲਾਵਾਂਗੇ, ਡਬਲ ਦੀ ਵੀ ਟ੍ਰਿਪਲ ਹੀ ਲਾਵਾਂਗੇ ਕਿਉਂਕਿ ਪਹੁੰਚਾ ਪਾਉਣ ਲੱਗੇ ਬਹੁਤ ਜਲਦੀ ਉ- ਉਧੜ ਜਾਂਦਾ ਕੱਚੀ ਸੀਨ ਹੋਵੇ ਤਾਂ। ਇੱਦਾਂ ਇੱਦਾਂ ਆਪਾਂ ਸੈੱਟ ਕਰੀ ਜਾਵਾਂਗੇ। ਇਹ ਤੋਂ ਫਿਰ ਮੋੜ ਕੇ ਇੱਕ ਡਬਲ ਸਿਲਾਈ ਲਾਵਾਂਗੇ ਕਿਉਂਕਿ ਪਹੁੰਚੇ ਦੀ ਭਾਵੇਂ ਸਲਵਾਰ ਆ ਭਾਵੇਂ ਜਿਹੜੀ ਆਹ ਨਿਸ਼ਾਨੀ ਹੁੰਦੀ, ਤੁਸੀਂ ਟ੍ਰਿਪਲ ਤੋਂ ਘੱਟ ਨਾ ਲਾਇਆ ਕਰੋ। ਇਹ ਹੈਗੀ ਜਿਹੜੀ ਅੰਦਰਲੀ ਸੀਨ ਆ, ਇਹ ਵੀ ਤੁਸੀਂ ਜਿਹੜੀ ਲਾਉਣੀ ਆ ਸੀਨ, ਇਹ ਡਬਲ ਹੀ ਲਾਉਣੀ ਆ। ਆ ਦੇਖੋ, ਇਦਾਂ ਸਿਲਾਈ ਲਾਈ ਚੱਲੋ। ਇਹ ਕੱਪੜਾ ਨਾ ਉੱਪਰ ਵਾਲਾ ਖਿੱਚਣਾ ਨਾ ਥੱਲੇ ਵਾਲਾ ਖਿੱਚਣਾ। ਇੱਥੋਂ ਝੋਲੀ ਦੇ ਦੋਨੇ ਪਾਸਿਆਂ ਨੂੰ ਇਦਾਂ ਫੜੋ ਹੱਥ 'ਚ, ਦੇਖੋ ਕਿ ਸਾਡਾ ਕੱਪੜਾ ਬਰਾਬਰ ਹੀ ਹੈ, ਕੋਈ ਘੱਟ ਵੱਧ ਨਹੀਂ ਹੋਣਾ ਚਾਹੀਦਾ। ਆ ਦੇਖੋ, ਜਿੱਥੇ ਝੋਲੀ ਆ ਗਈ ਇੱਥੇ ਇੱਕ ਵਾਰ ਤੁਸੀਂ ਸੂਈ ਕੱਢ ਲੈਣੀ ਆ, ਦੂਜੇ ਪਾਸੇ ਪਹੁੰਚਾ ਵਾ ਜਿਹੜਾ ਉਧਰਲੇ ਪਾਸੇ ਦੁਬਾਰਾ ਫਿਰ ਸ਼ੁਰੂ ਕਰੋ ਇਸੇ ਤਰੀਕੇ ਨਾਲ। ਜਦੋਂ ਵੀ ਤੁਸੀਂ ਉੱਪਰ ਨੂੰ ਸਿਲਾਈ ਮਾਰਨੀ ਨਲਕੀ ਦੀ ਸਿਲਾਈ, ਭਾਵੇਂ ਉਹ ਸਲਵਾਰ ਆ ਭਾਵੇਂ ਪੈਂਟ ਪਲਾਜੋ ਆ, ਤੁਸੀਂ ਥੱਲਿਓਂ ਹਮੇਸ਼ਾ ਉੱਪਰ ਵਾਲੇ ਪਾਸੇ ਨੂੰ ਹੀ ਸਿਲਾਈ ਮਾਰਨੀ, ਉੱਪਰੋਂ ਥੱਲੇ ਨੂੰ ਨਹੀਂ ਮਾਰਨੀ ਗੀ। ਆ ਦੇਖੋ, ਇੱਥੇ ਮੈਂ ਸਾਢੇ ਛੇ ਇੰਚ ਦੀ ਨਿਸ਼ਾਨੀ ਲਾ ਲਈ ਹੈ, ਦੂਜੇ ਪੈ- ਪੈਰ ਦਾ ਪਹੁੰਚਾ ਵਾ ਇਹ। ਦੇਖੋ, ਸਿੱਧੀ ਸਿਲਾਈ ਆਪਾਂ ਇੱਥੋਂ ਫਿਰ ਸ਼ੁਰੂ ਕਰ ਦਾਂਗੇ। ਆ ਦੇਖੋ, ਹੁਣ ਆਪਾਂ ਸਿਲਾਈ ਇਹ ਜਿਹੜੀ ਮਾਰ ਲਈ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਹੈ ਜਿਹੜੀ ਆਹ ਡਬਲ ਸਿਲਾਈ ਹੈ ਜਿਹੜੀ ਆਪਾਂ ਨਲਕੀ ਵਾਲੀ ਸੀਨ ਤੇ ਜਿਹੜੀ ਆਪਾਂ ਇਹ ਡਬਲ ਸਿਲਾਈ ਖਿੱਚਾਂਗੇ। ਦੇਖੋ, ਆਪਾਂ ਡਬਲ ਸਿਲਾਈ ਹੈ ਜਿਹੜੀ ਉਹ ਮਾਰ ਲਈ ਹੈ। ਹੁਣ ਆਪਾਂ ਕੀ ਕਰਨਾ, ਜਿਹੜੀ ਆਹ ਚੀਜ਼ ਆ, ਠੀਕ ਹੈ, ਇੱਥੇ ਕੀ ਕਰਨਾ ਆਪਾਂ, ਆ ਜਿਹੜੀ ਝੋਲੀ ਵਾਲੀ ਸੀ, ਆ ਦੇਖੋ ਆ ਝੋਲੀ ਆ, ਇੱਥੇ ਆਪਾਂ ਕੀ ਕਰਨਾ, ਹਲਕੇ ਹਲਕੇ ਕੱਟ ਲਾ ਦੇਣੇ, ਬਿਲਕੁਲ ਹਲਕੇ ਹਲਕੇ ਕੱਟ ਲਾਉਣੇ, ਜ਼ਿਆਦਾ ਨਹੀਂ ਸੀਨ ਤੱਕ ਨਹੀਂ ਕੈਂਚੀ ਪਹੁੰਚਣੀ ਚਾਹੀਦੀ। ਆ ਹਲਕੇ ਹਲਕੇ ਕੱਟ, ਇਨ ਕੇਸ ਜੇ ਵਿਚਾਲਿਓਂ ਕਈ ਵਾਰੀ ਚੱਕਿਆ ਜਿਹਾ ਜਾਂਦਾ ਫਿਰ ਉਹ ਉਹ ਚੀਜ਼ ਦੀ ਪ੍ਰੋਬਲਮ ਨਹੀਂ ਆਊਗੀ, ਠੀਕ ਹੈ। ਤੇ ਆਹ ਜਿਹੜਾ ਫਾਲਤੂ ਜਿਹੜਾ ਕੱਪੜਾ, ਇਹਦਾ ਕੀ ਕਰਨਾ ਆਪਾਂ, ਜਿਹੜਾ ਇੱਥੋਂ ਪੌਂਚੇ ਨਾਲੋਂ ਫਾਲਤੂ ਧਾਗੇ ਨਾਲ ਦੀ ਨਾਲ ਹੀ ਆਪਾਂ ਕਟਿੰਗ ਕਰ ਦੇਣੀ ਹੈ, ਠੀਕ ਹੈ, ਤਾਂ ਕਿ ਆਪਣੀ ਜਿਹੜੀ ਪਰਫੈਕਟ ਆ ਉਹ ਜਿਹੜੀ ਫਿਨਿਸ਼ਿੰਗ ਆ ਜੇ, ਠੀਕ ਹੈ। ਤੇ ਆਹ ਕੱਪੜਾ ਜਿਹੜਾ ਫਾਲਤੂ ਆਪਾਂ ਇਹ ਕੱਟ ਦੇਣਾ।
ਸੈਟਿੰਗ ਕਰ ਦੇਣੀ ਹੈ ਇਹਦੀ ਪੂਰੀ ਤਰੀਕੇ ਦੇ ਨਾਲ ਆਪਾਂ। ਸੋ ਆਹ ਦੇਖੋ, ਇਹ ਆਪਣਾ ਬੈਲਟ ਵਾਲਾ ਪਲਾਜੋ ਜਿਹੜਾ ਬਿਲਕੁਲ ਬਣ ਕੇ ਰੈਡੀ ਹੋ ਗਿਆ, ਠੀਕ ਹੈ। ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਆਪਾਂ ਬਣਾਇਆ। ਇੱਕ ਇੱਕ ਮੈਨੂੰ ਉਮੀਦ ਹੈ ਕਿ ਇੱਕ ਇੱਕ ਚੀਜ਼ ਤੁਹਾਨੂੰ ਸਮਝ ਆਈ ਹੋਊਗੀ, ਤੇ ਜੇ ਤੁਹਾਨੂੰ ਸਮਝ ਆ ਗਈ ਆ, ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ, ਤੇ ਲਾਈਕ, ਸ਼ੇਅਰ ਤੇ ਕਮੈਂਟ 'ਚ ਮੈਨੂੰ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਇਸ ਚੈਨਲ ਤੇ ਆਈਆਂ, ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਵੀ ਨਾ ਭੁੱਲਿਓ। ਸੋ ਆਪਦੀਆਂ ਡਿਮਾਂਡਾਂ ਜ਼ਰੂਰ ਦੱਸਿਓ, ਤੇ thanks for watching Kudrat creation.